ਫਰੀਦਕੋਟ ਫਰੀਦਕੋਟ ਦੇ ਨਜ਼ਦੀਕ ਪਿੰਡ ਕਿਲ੍ਹਾ ਨੌਂ ਕਿਲ੍ਹਾ ਨੌਂ ਦੇ ਅੱਜ ਆਮ ਆਦਮੀ ਪਾਰਟੀ ਦੀ ਐਡੀ ਵੱਡੀ ਜਿੱਤ ਦੀ ਖੁਸ਼ੀ ਵਿੱਚ ਪੂਰੇ ਖੀਵੇ ਹੋਏ ਨੇ। ਸੜਕ ਦੇ ਵਿਚਾਲੇ ਹੀ ਸੜਕ ਰੋਕ ਕੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ। ਰੱਜ ਕੇ ਭੰਗੜੇ ਪਾਏ, ਖੁਸ਼ੀ ਮਨਾਈ, ਰਾਹਗੀਰ ਆਉਂਦਿਆਂ ਜਾਂਦਿਆਂ ਨੂੰ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਇਸ ਵਾਰ ਜਿਹੜਾ ਝਾੜੂ ਫਿਰਿਆ ਹੈ, ਹੁਣ ਦੇਖਿਆ ਜੇ ਕਿਵੇਂ ਲੋਕਾਂ ਦੇ ਕੰਮ ਹੁੰਦੇ। ਵੋਟਰ ਕਾਫੀ ਖੁਸ਼ ਸਨ। ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਉਹ ਪੂਰੇ ਬਾਗੋ ਬਾਗ ਸਨ। ਇੱਕ ਵਿਲੱਖਣ ਗੱਲ ਪਿੰਡ ਦੇ ਵਿੱਚ ਇਹ ਹੋਈ ਕਿ ਅੱਜ ਤੱਕ ਉਨਤਾਲੀ ਸਾਲ ਦੀ ਉਮਰ ਤੱਕ ਇੱਕ ਨੌਜਵਾਨ ਨੇ ਅੱਜ ਤੱਕ ਜ਼ਿੰਦਗੀ ਵਿੱਚ ਭੰਗੜਾ ਨਹੀਂ ਪਾਇਆ ਸੀ। ਇੱਥੋਂ ਤੱਕ ਕਿ ਉਹਨੇ ਆਪਣੇ ਵਿਆਹ ਵਿੱਚ ਵੀ ਭੰਗੜਾ ਨਹੀਂ ਪਾਇਆ ਸੀ। ਉਹ ਨੌਜਵਾਨ ਦੱਸਦਾ ਹੈ ਕਿ ਮੈਂ ਆਪਣੀ ਸ਼ਾਦੀ ਵਿੱਚ ਵੀ ਭੰਗੜਾ ਨਹੀਂ ਪਾਇਆ ਸੀ, ਪਰ ਅੱਜ ਮੇਰੇ ਮਨ ਨੂੰ ਇੰਨੀ ਖੁਸ਼ੀ ਹੈ ਫਰੀਦਕੋਟ ਤੋਂ ਗੁਰਦਿੱਤ ਸਿੰਘ ਸੇਖੋਂ ਦੇ ਜਿੱਤਣ ਦੀ ਅਤੇ ਭਗਵੰਤ ਮਾਨ ਦੇ ਸੀਐਮ ਬਣਨ ਦੀ ਬਹੁਤ ਖੁਸ਼ੀ ਹੈ। ਇਸ ਲਈ ਉਸਨੇ ਅੱਜ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਭੰਗੜਾ ਪਾਇਆ। ਸਾਡੇ YouTube channel Khabran Faridkot Dian ਤੇ ਸਾਡੇ ਨਾਲ ਗੱਲਬਾਤ ਕਰਦਿਆਂ ਉਸਨੇ ਦੱਸਿਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਲੀ ਸਾਹਿਬ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਖੀਵਾ ਨਾਮ ਹੈ। ਮੈਂ ਸਭ ਤੋਂ ਪਹਿਲਾਂ ਹਾਲੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਸਾਡੇ ਪ੍ਰੋਗਰਾਮ ਤੇ ਇੱਥੇ ਪਹੁੰਚੇ ਆ। ਦੂਜਾ ਧੰਨਵਾਦ ਬਾਈ ਕੌਰੀ ਜੀ ਦਾ, ਜਿਨ੍ਹਾਂ ਨੇ ਇਸ ਪਿੰਡ ਨੂੰ ਸਹਿਯੋਗ ਦੇ ਕੇ ਵੋਟਾਂ ਦੀ ਜਿੱਤ ਕੀਤੀ ਹੈ। ਬਾਈ ਗੁਰਦਿੱਤ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਬਾਈਆਂ ਨੇ ਦਿਨ ਰਾਤ ਕਰਕੇ ਇੱਥੇ ਨਾਲ ਸਾਥ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨ ਕਰਦੇ ਹਾਂ। ਤੇ ਦੂਜੀ ਗੱਲ ਸਾ ਹਾਲੀ ਸਾਹਿਬ, ਇਹ ਮੈਂ ਆਪਦੇ ਉਨਤਾਲੀ ਸਾਲਾਂ ਦੀ ਉਮਰ ਦੇ ਵਿੱਚ ਕਦੇ ਨਹੀਂ ਨੱਚਿਆ ਸੀਗਾ ਤੇ ਮੈਂ ਆਪਦੇ ਵਿਆਹ ਦੇ ਵਿੱਚੋਂ ਵੀ ਭੱਜਿਆ ਸੀਗਾ ਨੱਚਣ ਤੋਂ। ਅੱਜ ਮੈਂ ਪਹਿਲੀ ਵਾਰੀ ਬਾਈ ਗੁਰਦਿੱਤ ਸਿੰਘ ਦੀ ਜ- ਜਿੱਤ ਤੇ ਨੱਚਣ ਜਾ ਰਿਹਾ, ਤੇ ਅਸੀਂ ਨੱਚ ਕੇ ਅੱਜ ਨਵਾਂ ਕਿਲ੍ਹਾ ਪਿੰਡ ਦੇ ਵਿੱਚ ਖੁਸ਼ੀ ਮਨਾ ਰਹੇ ਹਾਂ। ਤੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਡੇ ਦੇ ਨਾਲ ਖੁਸ਼ੀ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਕਵਲਜੀਤ ਸਿੰਘ ਆ ਤੇ ਉਰਫ ਕੌਰੀ ਮੈਨੂੰ ਸਰਪੰਚ ਦੇ ਨਾਂ ਦੇ ਲੋਕ ਜਾਣਦੇ ਆ। ਮੈਂ ਆਪਦੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿੰਡ ਵਿੱਚੋਂ ਆਮ ਪਾਰਟੀ ਰੀੜ ਵਧਾ ਕੇ ਸਾਡੀ ਝੋਲੀ 'ਚ ਪਾਈ ਆ। ਅਸੀਂ ਪਿੰਡ ਵਾਸੀਆਂ ਦਾ ਦੇਣ ਨਹੀਂ ਦੇ ਸਕਦੇ ਤੇ ਮੈਂ ਸਮੁੱਚੇ ਨਗਰ ਵਾਸੀਆਂ ਦਾ, ਬੱਚੇ ਬੱਚੇ ਦਾ ਧੰਨਵਾਦ ਆ।
ਆਮ ਪਾਰਟੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ!
ਗੁਰਦਿੱਤ ਸਿੰਘ ਸੇਖੋਂ
ਜਿੰਦਾਬਾਦ! ਗੁਰਦਿੱਤ ਸਿੰਘ ਸੇਖੋਂ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ!
ਭਗਵੰਤ ਮਾਨ।